ਅੱਜ ਦੀ ਰਾਤ ਤਾਂ ਬਾਹਲੀ ਭਾਗਾਂ ਵਾਲੀ ਹੈ। ਅੱਜ ਬਾਰਾਂ ਵਜੇ ਤੋਂ ਬਾਅਦ ਉਹ ਰਾਤ ਆਉਣੀ ਹੈ ਜਿਹਨੇ ਸਾਹਿਬ ਦੀਨ ਦੁਨੀ ਦੇ ਮਾਲਕ ਇਸ ਜਗਤ ਵਿੱਚ ਆਏ, ਜਿਨ੍ਹਾਂ ਨੇ ਜਿਨ੍ਹਾਂ ਨੇ ਕਿਰਪੀ ਕਿਰਪਾ ਦ੍ਰਿਸ਼ਟੀ ਸਾਡੇ ਤੇ ਕੀਤੀ। ਐਸੇ ਐਸੇ ਸਤਿਗੁਰੂ, ਐਸੇ ਸਤਿਗੁਰੂ ਜਿਨ੍ਹਾਂ ਦਾ ਕੋਈ ਅਥਾਹ ਅੰਤ ਨਹੀਂ, ਜਿਨ੍ਹਾਂ ਦੇ ਬਾਰੇ ਕੁਝ ਕਿਹਾ ਹੀ ਨਹੀਂ ਜਾ ਸਕਦਾ, ਜਿਨ੍ਹਾਂ ਦੀ ਵਡਿਆਈ ਬਸ ਧਰਮ ਧੀਰ ਗੁਰਮਤਿ ਗੰਭੀਰ ਪਰ ਦੂਖ ਵਿਸਾਰਨ, ਸ਼ਬਦ ਸਾਰ ਹਰ ਸਮ ਉਧਾਰ ਅਹੰਮੇਵ ਨਿਵਾਰਨ। ਕਹਿੰਦੇ ਗੁਰੂ ਰਾਮਦਾਸ ਧਰਮ ਧਰਮ ਹੈ ਤੂੰ ਧਰਮ, ਧੀਰ ਗੁਰਮਤਿ ਗੰਭੀਰ ਪਰ ਦੂਖ ਵਿਸਾਰਨ, ਸਾਰੀ ਕਾਇਨਾਤ ਦੇ ਕਸ਼ਟ ਦੁੱਖ ਕੱਟਣ ਵਾਲੇ। ਮੋਹ ਮਲ ਬਵਸ ਕੀਓ ਕਾਮ ਗਹਿ ਕੇਸ ਪਛਾੜੋ, ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾਨ ਸਿਉ ਝਾੜੋ, ਜਨਮ ਕਾਲ ਜੋੜ ਹੁਕਮ ਜੋ ਹੋਏ ਸੋ ਮੰਨੈ। ਕਹਿੰਦੇ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ, ਤੁਸੀਂ ਮੋਹ ਦੀ ਮਲ ਨੂੰ ਕਾਬੂ ਕਰ ਲਿਆ, ਤੁਸੀਂ ਕਾਮ ਨੂੰ ਕੇਸਾਂ ਤੋਂ ਫੜ ਕੇ ਮੂਧੇ ਮੂੰਹ ਪੁੱਠਾ ਮਾਰਿਆ। ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾਨ ਸਿਉ ਝਾੜੋ, ਕ੍ਰੋਧ ਨੂੰ ਤੇਜ ਪ੍ਰਤਾਪ ਨਾਲ ਤੁਸੀਂ ਆਪਣੀ ਨਿਗਾਹ ਨਾਲ ਟੋਟੇ ਟੋਟੇ ਕਰਤਾ। ਜਿਹੜੇ ਤੁਹਾਡੇ ਤੱਕ ਆਉਂਦੇ ਸੀ, ਤੁਹਾਡੇ ਦੀਦਾਰ ਕਰ ਲੈਂਦੇ ਸੀ, ਉਹਨਾਂ ਦਾ ਕ੍ਰੋਧ ਸੜ ਜਾਂਦਾ ਸੀ ਹਮੇਸ਼ਾ ਲਈ। ਉਹ ਤੇ ਧੌਣਾ ਨਹੀਂ ਸੀ ਝੁਕਦੇ ਗੁਰੂ ਰਾਮਦਾਸ, ਧੌਣਾ ਚੱਕਦੇ ਨਹੀਂ ਸੀ, ਝੁਕਾ ਕੇ ਬਹਿੰਦੇ ਸੀ। ਵੱਡੇ ਵੱਡੇ ਪਰਚਮ ਲਹਿਰਾਉਣ ਵਾਲੇ ਤੇਰੇ ਦਰ ਤੇ ਧੂੜ ਲੋਚਦੇ ਦੇਖੇ ਸੀ, ਅਪਮਾਨ ਸਿਉ ਝਾੜੋਂ। ਤੇ ਤੁਸੀਂ ਨਾ ਲੋਭ ਨੂੰ ਨਰਾਦਰੀ ਨਾਲ ਦੁਦਕਾਰਿਆ, ਜਿਵੇਂ ਕਿਸੇ ਹੁਣ ਲੋਭ ਸਾਰੀ ਦੁਨੀਆ ਦੇ ਸਿਰ ਤੇ ਚੜ੍ਹ ਕੇ ਨਹੀਂ ਬੋਲਦਾ, ਸਾਰੀ ਕਾਇਨਾਤ ਲੋਭ ਦੇ ਮਗਰ ਪੈਂਦੀ ਹੈ, ਪਿੱਛੇ ਪਿੱਛੇ ਤੁਰਦੀ ਹੈ, ਹੱਥ ਜੋੜਦੀ ਹੈ, ਲੋਭ ਦੀ ਪੂਜਾ ਕਰਦੇ ਨੇ ਲੋਕ। ਗੁਰੂ ਰਾਮਦਾਸ ਤੁਸੀਂ ਜਿਵੇਂ ਕਿਸੇ ਕੁੱਤੇ ਨੂੰ ਕੋਈ ਇਨਸਾਨ ਦੁਰਕਾਰਦਾ ਹੈ, ਤੁਸੀਂ ਲੋਭ ਰੂਪੀ ਸਵਾਨ ਨੂੰ ਕੁੱਤਾ ਸਮਝ ਕੇ ਦੁਦਕਾਰਿਆ ਕਿ ਐ ਲੋਭ ਗੁਰਮੁਖਾਂ ਦੇ ਜੀਵਨ ਨੂੰ ਸਫਲ ਕਰਨ ਵਿੱਚ ਰੋੜਾ ਨਾ ਬਣੀ। ਤੇ ਮਹਾਰਾਜ ਉਹ ਹੱਥ ਜੋੜ ਕੇ ਤੁਹਾਡੇ ਸਮਕਸ਼ ਬਹਿ ਗਿਆ। ਜਨਮ ਕਾਲ ਜੋੜ, ਜਨਮ ਕਾਲ ਕਰ ਜੋੜ, ਜਨਮ ਤੇ ਮਰਨ ਦੋਵੇਂ ਹੱਥ ਜੋੜ ਕੇ ਆਏ, ਕਹਿਣ ਲੱਗੇ ਅਸੀਂ ਤੁਹਾਡਾ ਹੁਕਮ ਮੰਨਦੇ ਆ।
ਹੁਕਮ ਜੋ ਹੋਏ ਸੋ ਮੰਨੈ। ਆ ਦੇਖਿਓ ਗੁਰੂ ਰਾਮਦਾਸ ਮਹਾਰਾਜ ਕਿੱਡੇ ਤਖਤ ਦੇ ਸ਼ਹਿਨਸ਼ਾਹ ਨੇ। ਅੱਜ ਤਾਈਂ ਕੋਈ ਰਾਜਾ ਹੋਇਆ ਜਿਹਦੇ ਮੂਹਰੇ ਆਹ ਚੀਜ਼ਾਂ ਝੁਕੀਆਂ ਹੋਣ? ਜਨਮ ਕਾਲ ਕਰ ਜੋੜ, ਜਨਮ ਤੇ ਮੌਤ ਦੋਵੇਂ ਆਏ, ਉਹਨਾਂ ਨੇ ਹੱਥ ਜੋੜੇ। ਹੁਕਮ ਜੋ ਹੋਏ ਸੋ ਮੰਨੈ, ਕਹਿੰਦੇ ਮਹਾਰਾਜ ਗੁਰੂ ਰਾਮਦਾਸ ਤੁਸੀਂ ਜਿਹੜਾ ਹੁਕਮ ਦਿਓਗੇ ਅਸੀਂ ਉਹ ਕਰਾਂਗੇ, ਬਸ ਸਾਡੇ ਤੇ ਮਿਹਰ ਦੀ ਨਿਗਾਹ ਰੱਖਿਆ ਜੇ, ਸਾਡੇ ਵੱਲ ਉਹ ਟੇਢੀ ਨਿਗਾਹ ਨਾ ਕਰ ਲਿਓ, ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾ ਕਰਾਏਂਦਾ। ਬਸ ਸਾਡੇ ਵੱਲ ਮਿਹਰ ਦੀ ਨਿਗਾਹ ਕਰਿਓ, ਜਿਹਨੂੰ ਜਨਮ ਚਾਹੀਦਾ ਜਨਮ ਮਿਲ ਜੂ, ਜਿਹਨੂੰ ਮੌਤ ਚਾਹੀਦੀ ਹੈ ਉਹਨੂੰ ਮੌਤ ਮਿਲ ਜੂ, ਜਿਹਨੂੰ ਤੁਸੀਂ ਬਖਸ਼ਤਾ ਉਹਦੇ ਕੋਲੇ ਮੌਤ ਨਹੀਂ ਆਉਂਦੀ, ਜਿਹਨੂੰ ਤੁਸੀਂ ਕਹਿਤਾ ਉਹਦਾ ਦੁਬਾਰਾ ਜਨਮ ਨਹੀਂ ਹੋਊ। ਅਸੀਂ ਦੋਵੇਂ ਤੁਹਾਡੇ ਚਰਨਾਂ 'ਚ ਵਰਕ ਕਰਾਂਗੇ, ਨੌਕਰ ਬਣ ਕੇ ਕੰਮ ਕਰਾਂਗੇ, ਪਰ ਸਾਨੂੰ ਬਖਸ਼ ਲਿਓ, ਸਾਡੇ ਤੇ ਕਿਰਪਾ ਕਰਿਓ। ਹੁਣ ਹੋਰ ਸੁਣੋ, ਭਵ ਸਾਗਰ ਬੰਦਿਓ ਸਿੱਖ ਤਾਰੇ ਸੋ ਪ੍ਰਸੰਨ। ਜਿਹੜਾ ਭਵ ਸਾਗਰ ਪਾਰ ਨਹੀਂ ਸੀ ਹੋ ਸਕਦਾ, ਕਹਿੰਦੇ ਗੁਰੂ ਰਾਮਦਾਸ ਨੇ ਉਹਨੂੰ ਬੰਨ ਕੇ ਹੀ ਛੋਟਾ ਕਰਤਾ। ਓ ਹੋ ਹੋ, ਗੁਰੂ ਰਾਮਦਾਸ ਨੇ ਚੂਲੇ 'ਚ ਲੈ ਲਿਆ ਉਹਨੂੰ, ਜਿਹਨੇ ਡੁਬੋ ਮਾਰੀ ਸੀ ਦੁਨੀਆ ਭਵ ਸਾਗਰ ਨੇ, ਵੱਡੇ ਵੱਡੇ ਲਹਿਰਾਂ ਜਿਹਦੀਆਂ ਰਿਸ਼ੀ ਮੁਨੀ ਗਾਲ ਤੇ ਜਿਸਨੇ ਜਿਹਨੇ ਵੱਡੇ ਵੱਡੇ ਗ੍ਰਸਤੀ ਤਬਾਹ ਕਰ ਛੱਡੇ ਸੀ, ਜਿਹੜੇ ਭਵ ਸਾਗਰ ਨੇ ਕਿੱਡੇ ਕਿੱਡੇ ਦਰੋਣਾਚਾਰਿਆ ਵਰਗੇ ਹਿਲਾ ਦਿੱਤੇ ਸੀ, ਕਿੱਡੇ ਕਿੱਡੇ ਰਿਸ਼ੀ ਹੋਏ ਨੇ। ਦਰਵਾਸਾ ਸਿਉ ਕਰਤ ਠਗੌਰੀ ਜਾਦਮ ਇਹ ਫਲ ਪਾਏ, ਉਹ ਵੀ ਭਵ ਸਾਗਰ ਚ ਰੁੜ ਗਏ ਸੀ ਹਰੀਚੰਦ ਰਾਜਿਆਂ ਵਰਗੇ। ਭਵ ਸਾਗਰ ਬੰਨ੍ਹ ਦਿਓ, ਕਹਿੰਦੇ ਤੂੰ ਬੰਨ ਕੇ ਚੂਲੀ ਚ ਚੱਕ ਲਿਆ ਉਹਨੂੰ। ਵੇਖੋ ਗੁਰੂ ਰਾਮਦਾਸ ਦੀ ਤਾਕਤ। ਸਿੱਖ ਤਾਰੇ ਸੋ ਪ੍ਰਸੰਨ। ਮਹਾਰਾਜ ਕਹਿੰਦੇ ਜਾਓ ਸਿੱਖੋ ਤਰ ਲੋ, ਤੁਹਾਡੇ ਲਈ ਮੈਂ ਭਵ ਸਾਗਰ ਹੀ ਛੋਟਾ ਕਰਤਾ ਤੇ ਸਾਰੇ ਸਿੱਖਾਂ ਨੂੰ ਪਾਰ ਕਰਾ ਲਿਆ। ਸੋ ਪ੍ਰਸੰਨ, ਸਾਰੇ ਖੁਸ਼ ਕਰਤੇ। ਸਿਰ ਆਤ ਪਤ ਸੱਚੋ ਤਖਤ ਜੋਗ ਭੋਗ ਸੁਜਤ ਬਲ। ਤੇ ਆਪ ਦੇ ਸਿਰ ਉੱਤੇ ਛਤਰ ਹੈ, ਤੁਹਾਡੇ ਤਾਂ ਤਖਤ ਆ ਮਹਾਰਾਜ ਜਿਹੜਾ ਸਦਾ ਥਿਰ ਰਹਿਣਾ, ਤੁਹਾਡਾ ਤਾਂ ਰਾਜ ਹੈ, ਤੁਹਾਡਾ ਹੀ ਯੋਗ ਹੈ, ਤੁਸੀਂ ਬਲੀ ਹੋ, ਸੁਜਤ ਬਲ ਤੁਹਾਡਾ, ਤੁਹਾਡੀ ਤਾਕਤ ਆ ਗੁਰੂ ਰਾਮਦਾਸ ਮਹਾਰਾਜ। ਤੁਹਾਡੀ ਆਕਾਸ਼ ਸੁਣਦਾ, ਸੂਰਜ ਤੁਹਾਡੀ ਗੱਲ ਸੁਣ ਸੁਣਦਾ, ਤੁਹਾਡੇ ਨਕਸ਼ਤਰ ਤਾਰੇ ਹੱਥ ਜੋੜ ਕੇ ਤੁਹਾਨੂੰ ਕਹਿੰਦੇ ਆ ਕਿ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰ ਦੇਣ, ਜਿੱਧਰ ਨੂੰ ਕਹਿਤਾ ਸੀ ਉਧਰ ਨੂੰ ਤੁਰਨ ਲਈ ਤਿਆਰ ਆ। ਧਰਤੀ ਰੋਕ ਸਕਦੀ ਹੈ ਗੁਰੂ ਰਾਮਦਾਸ ਜੇ ਤੁਸੀਂ ਇੱਕ ਇੱਕ ਇਸ਼ਾਰਾ ਕਰਦੇ ਹੋ। ਸੂਰਜ ਥਾਂ ਖੜ ਜਾਵੇ ਜਿਹੜਾ ਅੱਜ ਤੱਕ ਘੁੰਮ ਰਿਹਾ, ਜੇ ਤੁਸੀਂ ਇੱਕ ਮਿਹਰ ਦੀ ਨਿਗਾਹ ਉਹਦੇ ਵੱਲ ਕਰਦੇ ਹੋ ਤਾਂ।
ਗੁਰੂ ਰਾਮਦਾਸ ਸਾਰਾ ਜ਼ੋਰ ਹੀ ਤੁਹਾਡਾ, ਸਭ ਤੋਂ ਵੱਡਾ ਤਖਤ ਤੁਹਾਡਾ। ਸਿਰਿਆਤ ਪਤ ਸੱਚੋ ਤਖਤ ਜੋਗ ਭੋਗ ਸੁਜਤ ਬਲ। ਤੂੰ ਹੀ ਦੁਨੀਆ ਦਾ ਸਭ ਤੋਂ ਵੱਡਾ ਯੋਗੀ, ਤੂੰ ਹੀ ਸਭ ਤੋਂ ਵੱਡਾ ਦੁਨੀਆ ਦਾ ਰਾਜਾ, ਤੂੰ ਹੀ ਵੱਡੇ ਬਲ ਵਾਲਾ, ਤੂੰ ਹੀ ਉੱਚੇ ਤਖਤ ਵਾਲਾ ਤੇ ਸਭ ਤੋਂ ਉੱਚੇ ਛਤਰ ਵਾਲਾ ਗੁਰੂ ਰਾਮਦਾਸ ਤੂੰ ਹੈ। ਗੁਰੂ ਰਾਮਦਾਸ ਸੱਚ ਸਲ ਭੰਨ, ਤੂੰ ਅਟਲ ਰਾਜ ਅਭਗ ਦਲ। ਕਹਿੰਦੇ ਸੁਣ ਲਿਓ ਗੁਰੂ ਰਾਮਦਾਸ ਬਾਰੇ ਇਹ ਗੱਲ, ਗੁਰੂ ਰਾਮਦਾਸ ਦਾ ਰਾਜ ਅਟਲ ਹੈ, ਨਾ ਨਾਸ਼ ਹੋਣ ਵਾਲਾ ਗੁਰੂ ਰਾਮਦਾਸ ਦੀ ਤਾਕਤ ਦਾ ਇਹ ਬਲ ਹੈ, ਇਹ ਜ਼ੋਰ ਹੈ, ਇਹ ਪ੍ਰੇਮ ਹੈ, ਇਹ ਲਹਿਰ ਹੈ ਉਹਦੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ, ਜਿਹੜੀ ਅਟਲ ਰਾਜ ਹੈ। ਇਹਨੂੰ ਕੋਈ ਥੱਲੇ ਨਹੀਂ ਲਿਆ ਸਕੂਗਾ, ਇਹਨੂੰ ਕੋਈ ਹਿਲਾ ਨਹੀਂ ਸਕੂਗਾ। ਇਹ ਅਭੱਗ ਦਲ ਹੈ, ਇਹ ਭੰਗ ਨਹੀਂ ਹੋ ਸਕਦਾ। ਅਦੂਣ ਸਵਾਇਆ ਹੀ ਚੜ੍ਹੀ ਜਾਣਾ। ਦੇਖ ਲਓ ਕਿੱਡੀ ਵੱਡੀ ਰਹਿਮਤ ਹੈ ਗੁਰੂ ਰਾਮਦਾਸ ਮਹਾਰਾਜ ਨੂੰ ਕਿੱਡੇ ਵੱਡੇ ਬਚਨ ਬਾਣੀ ਚ ਕਹੇ ਆ। ਉਹ ਇਹ ਸੱਚ ਆ। ਇੱਕ ਅਰਦਾਸ ਸਾਰੀ ਸੰਗਤ ਨੇ ਕਰਨੀ ਹੈ, ਅੱਜ ਸਾਰਿਆਂ ਦੀ ਡਿਊਟੀ ਹੈ, ਉਹ ਵੀ ਮਹਾਰਾਜ ਦੱਸਦੇ ਨੇ। ਇਸ ਅਰਦਾਸ ਨੂੰ ਆਪਣੇ ਜੀਵਨ ਦਾ ਅੰਗ ਬਣਾ ਲਓ। ਤੇ ਜਿੱਦਣ ਗੁਰੂ ਰਾਮਦਾਸ ਮਿਹਰ ਦੀ ਉਸ ਉਸ ਮਾਲਕੀਅਤ ਵਿੱਚ ਆ ਗਏ, ਇਹ ਸਭ ਭਰਮ ਦੇ ਦਰਵਾਜ਼ੇ ਟੁੱਟ ਜਾਣਗੇ। ਹਮ ਅਵਗੁਣ ਯਾਰ ਏਕ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਅਸੀਂ ਅਵਗੁਣਾਂ ਨਾਲ ਭਰੇ ਜੀਵ ਹਾਂ, ਅਸੀਂ ਤੁਹਾਡਾ ਦਿੱਤਾ ਅੰਮ੍ਰਿਤ ਛੱਡ ਕੇ ਬਿਖ ਜ਼ਹਿਰ ਖਾਣ ਵਾਲੇ ਹਾਂ। ਮਾਇਆ ਮੋਹ ਭਰਮ ਪੈ ਭੂਲੇ, ਮਾਇਆ ਚ ਪੈ ਕੇ ਤੁਹਾਨੂੰ ਭੁੱਲ ਗਏ। ਸੁਤ ਦਾਰਾ ਸਿਉ ਪ੍ਰੀਤ ਲਗਾਈ, ਪੁੱਤਰਾਂ ਧੀਆਂ ਨਾਲ ਪ੍ਰੇਮ ਪਾ ਕੇ ਬਹਿ ਗਏ। ਇੱਕ ਉੱਤਮ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਗੁਰੂ ਦੀ ਸੰਗਤ ਅਸੀਂ ਇੱਕ ਉੱਤਮ ਰਾਹ ਸੁਣਿਆ। ਤੇ ਮਿਲੰਤ ਜਮ ਤਰਾਸ ਮਿਟਾਈ। ਭੱਟ ਸਾਹਿਬਾਨ ਕਹਿੰਦੇ ਜਦੋਂ ਅਸੀਂ ਉੱਥੇ ਗਏ ਲੈ ਸਾਡੇ ਸਿਰੋਂ ਜਮ ਟਲ ਗਏ। ਉਹ ਕਿੱਥੇ ਹੈ? ਇੱਕ ਅਰਦਾਸ ਭਾਟ ਕੀਰਤ ਕੀ, ਇੱਕ ਮੇਰੀ ਅਰਦਾਸ, ਮੇਰੀ ਜੋਦੜੀ ਹੈ ਨਿਮਾਣੇ ਦੀ, ਮੇਰੀ ਕੀਰਤ ਦੀ। ਕੀਰਤ ਭੱਟ ਸਾਹਿਬ ਦਾ ਨਾਮ ਹੈ।
ਗੁਰੂ ਰਾਮਦਾਸ ਰਾਖੋ ਸ਼ਰਨਾਈ। ਗੁਰੂ ਰਾਮਦਾਸ ਮਹਾਰਾਜ ਤੁਸੀਂ ਸਾਨੂੰ ਸ਼ਰਨ 'ਚ ਰੱਖ ਲਓ ਬਸ। ਨਾ ਸਾਨੂੰ ਮੁਕਤੀ ਚਾਹੀਦੀ ਹੈ, ਨਾ ਰਾਜ ਚਾਹੀਦਾ ਹੈ, ਨਾ ਸਾਨੂੰ ਕੋਈ ਵੱਡੀਆਂ ਚੀਜ਼ਾਂ ਦੀ ਲੋੜ ਹੈ, ਨਾ ਅਸੀਂ ਮੰਗਦੇ ਹਾਂ, ਨਾ ਲੈਣੀਆਂ ਨੇ। ਸਾਨੂੰ ਇੱਕ ਚੀਜ਼ ਚਾਹੀਦੀ ਹੈ, ਸ਼ਰਨ ਕਹਿੰਦੇ ਜਿੱਥੇ ਗੁਰੂ ਦੇ ਚਰਨ ਹੋਣ, ਉਹ, ਉਹ ਥਾਂ। ਸਾਨੂੰ ਚਰਨਾਂ 'ਚ ਪਿਆਰ ਵਾਲੀ ਉਹ ਥਾਂ ਚਾਹੀਦੀ ਹੈ। ਅਸੀਂ ਤੁਹਾਡੇ ਵੱਲ ਤੱਕਦੇ ਰਹੀਏ ਤੇ ਸਾਡਾ ਦਿਨ ਵੀ ਤੁਹਾਡੇ ਵੱਲ ਤੱਕਦਿਆਂ ਦਾ ਚੜ੍ਹੇ, ਦੁਪਹਿਰ ਸੂਰਜ ਉੱਤੋਂ ਦੀ ਲੰਘੇ ਤੇ ਅਸੀਂ ਤੁਹਾਡੇ ਵੱਲ ਪਿਆਰ 'ਚ ਦੇਖਦੇ ਹੋਈਏ, ਰਾਤ ਆਵੇ ਤੇ ਅਸੀਂ ਤੁਹਾਡੇ ਹੀ ਗੁਣ ਗਾਉਂਦੇ ਹੋਈਏ। ਬਸ ਸਾਨੂੰ ਉਹ ਥਾਂ ਪਿਆਰ ਵਾਲੀ ਚਾਹੀਦੀ ਹੈ। ਸਤਿਗੁਰੂ ਜੀ ਅਸੀਂ ਉਹ ਤੁਹਾਡੇ ਤੋਂ ਲੈਣੀ ਹੈ, ਤੁਸੀਂ ਸਾਨੂੰ ਦੇਣੀ ਹੈ, ਤੇ ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਸਾਰਾ ਕੁਛ ਹੀ ਆ ਗਿਆ ਇਹਦੇ 'ਚ। ਬਹੁਤ ਕੁਛ ਹੈ ਜੀਵਨ ਦਾ। ਇੱਕ, ਇੱਕ, ਇੱਕ ਹੋਰ, ਨਾਨਕ ਨਾਮ ਨਿਰੰਜਨ ਜਾਨੋ ਕੀਨੀ ਭਗਤ ਪ੍ਰੇਮ ਲਿਵ ਲਾਈ। ਗੁਰੂ ਨਾਨਕ ਮਹਾਰਾਜ ਜੀ ਨੇ ਨਿਰੰਜਨ ਦੇ ਨਾਮ ਦੀ ਪਛਾਣ ਕਰਵਾਈ ਤੇ ਪ੍ਰੇਮਾ ਭਗਤੀ ਨਾਲ ਲਿਵ ਲਾਉਣੀ ਸਿਖਾਈ ਦੁਨੀਆ ਨੂੰ। ਜੋਤ ਪ੍ਰਗਟ ਕਰੀ, ਸੰਸਾਰ ਨੂੰ ਆਖਿਆ ਕਿ ਪ੍ਰੇਮਾ ਭਗਤੀ ਦੀ ਗੱਲ ਕਰੋ, ਆਓ ਇਸ ਮਾਰਗ ਉੱਤੇ ਬੈਠੋ, ਗੁਣ ਗਾਈਏ ਕਰਤੇ ਦੇ, ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਆਓ ਉਹਦੀ ਕੀਰਤੀ ਗਾਈਏ, ਆਓ ਉਹਦਾ ਰਹਿ ਰਾਸ ਗਾਈਏ, ਆਓ ਉਹਦੀ ਸਿਫਤ ਵਿੱਚ ਜੁੜੀਏ, ਉਹਦੇ ਨਾਲ ਪਿਆਰ ਚ ਲਿਵ ਲਾਈਏ। ਜਿਨ ਭਗਤ ਪ੍ਰੇਮ ਲਿਵ ਲਾਈ, ਜਿਹਨੇ ਪ੍ਰੇਮ ਚ ਭਗਤੀ ਚ ਲਿਵ ਲਾਈ ਜੋੜੀ, ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਤੇ ਉਹਨਾਂ ਨੇ ਸਮੁੰਦਰ ਗੁਰੂ ਗੁਰੂ ਅੰਗਦ ਸਾਹਿਬ ਜੀ ਉਹਨਾਂ ਦੀ ਹਜ਼ੂਰੀ ਵਿੱਚ ਟਿਕੀ। ਜਦੋਂ ਸੁਰਤ ਟਿਕੀ, ਜਦੋਂ ਕੋਈ ਵੀ ਇਨਸਾਨ ਆਇਆ ਗੁਰੂ ਦੇ ਚਰਨਾਂ 'ਚ, ਉਹਨੇ ਜਦੋਂ ਦੁਨੀਆ ਦੇ ਵਿੱਚੋਂ ਭੱਜਦੇ ਹੋਏ ਮਨ ਨਾਲ ਆਇਆ, ਡਿਸਟਰਬ ਮਾਈਂਡ ਨਾਲ ਆਇਆ, ਪਰ ਜਦੋਂ ਗੁਰੂ ਅੰਗਦ ਸਾਹਿਬ ਦੂਸਰੇ ਸਤਿਗੁਰਾਂ ਦੇ ਸਮਕਸ਼ ਬੈਠਾ, ਸ਼ਬਦ ਸੁਰਤ ਕੀ ਨੀਂਵ ਰਖਾਈ, ਸੁਰਤੀ ਟਿਕ ਗਈ, ਮਨ ਮੋਹਿਆ ਗਿਆ, ਲਿਵ ਜੁੜ ਗਈ, ਤਾਰ ਐਸੀ ਜੁੜੀ, ਅੱਖਾਂ ਬੰਦ ਹੋਈਆਂ, ਪਤਾ ਹੀ ਨਹੀਂ ਲੱਗਿਆ ਕਿਹੜੀ ਕਾਇਨਾਤ ਦੀ ਸੈਰ ਕਰਿਆ ਆ, ਖਰੀਦਿਆ ਗਿਆ। ਦੂਜੇ, ਦੂਜੇ ਗੁਰੂ ਕਲਾ ਵਰਤਾ ਰਹੇ ਨੇ। ਹੁਣ ਤੀਜੇ ਗੁਰੂ ਅਮਰਦਾਸ ਕੀ ਅਕਥ ਕਥਾ ਹੈ। ਗੁਰੂ ਅਮਰਦਾਸ ਤੁਹਾਡੀ ਤਾਂ ਗੱਲ ਹੀ ਕਹਿ ਨਹੀਂ ਸਕਦਾ ਕੋਈ, ਤੁਹਾਡੀ ਤਾਂ ਤੁਹਾਡੀ ਸਿਫਤ ਹੀ ਅਕਥ ਹੈ, ਸ਼ਬਦਾਂ ਤੋਂ ਪਰੇ ਹੈ। ਮੇਰੇ ਤਾਂ ਮੇਰੇ ਤਾਂ ਹਿੱਸੇ ਦੇ ਸ਼ਬਦ ਹੀ ਅੱਜ ਪੂਰੇ ਹੋ ਗਏ, ਤੁਹਾਡਾ ਨਾਮ ਲਿਆ ਮੈਂ।
ਇੱਕ ਜੇ ਕਿਛ ਕਹੀ ਨਾ ਜਾਈ। ਬਸ ਮੈਂ ਇੰਨਾ ਕਹਿ ਸਕਦਾ ਵੀ ਮੈਂ ਮੈਂ ਛੋਟਾ ਜੀਵ ਗੁਰੂ ਅਮਰਦਾਸ ਤੁਹਾਡੀ ਸਿਫਤ ਕਿਵੇਂ ਕਰ ਸਕੂੰਗਾ? ਮੇਰੇ ਵਰਗਾ ਤੁੱਛ ਜੀਵ ਤੁਹਾਡੇ ਤੁਹਾਡੇ ਵਰਗਿਆਂ ਬਾਰੇ ਕੀ ਕਹੇਗਾ? ਮੇਰੇ ਤਾਂ ਸ਼ਬਦ ਹੀ ਬੜੇ ਛੋਟੇ ਨੇ, ਮੇਰਾ ਤਾਂ ਮਨ ਹੀ ਨਹੀਂ ਉੱਥੋਂ ਤੱਕ ਜਾਂਦਾ ਜਿੱਡਾ ਸਰੂਪ ਆ ਤੁਹਾਡਾ, ਮੈਂ ਤੁਹਾਨੂੰ ਕਿਵੇਂ ਕੱਥ ਸਕਦਾ? ਅੰਦਰ ਦੀ ਭਾਵਨਾ ਦੇਖਿਓ ਜਦੋਂ ਭੱਟ ਸਾਹਿਬਾਨ ਨੇ ਗੱਲ ਆਖੀ ਹੋਣੀ। ਹੁਣ ਚੌਥੀ ਗੱਲ, ਸੋਢੀ ਸ੍ਰਿਸ਼ਟ ਸਕਲ ਤਾਰਨ ਕੋ। ਗੁਰੂ ਨਾਨਕ ਸਾਹਿਬ ਨੇ ਪ੍ਰੇਮ ਨਾਲ ਜਗਤ ਦੀ ਲਿਵ ਲਾਈ। ਗੁਰੂ ਅੰਗਦ ਸਾਹਿਬ ਨੇ ਦਰਸ਼ਨ ਦੇ ਕੇ ਸੁਰਤ ਨੂੰ ਸ਼ਬਦ ਨਾਲ ਜੋੜਿਆ। ਗੁਰੂ ਅਮਰਦਾਸ ਜੀ ਤੁਹਾਡੀ ਅਕੱਥ ਕਹਾਣੀ ਕਹੀ ਨਹੀਂ ਜਾਣੀ। ਤੇ ਹੁਣ ਇਸ ਟਾਈਮ ਕਹਿੰਦੇ ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਸਾਰੀ ਦੁਨੀਆ ਨੂੰ ਤਾਰਨ ਵਾਸਤੇ ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਪ੍ਰਮਾਤਮਾ ਨੇ ਵਡਿਆਈ ਗੁਰੂ ਰਾਮਦਾਸ ਨੂੰ ਦਿੱਤੀ ਹੈ ਵੀ ਸਾਰੀ ਦੁਨੀਆ ਨੂੰ ਤਾਰਨ ਦੀ ਡਿਊਟੀ ਗੁਰੂ ਰਾਮਦਾਸ ਦੀ ਹੈ। ਜੇ ਗੁਰੂ ਰਾਮਦਾਸ ਮਿਹਰ ਦੀ ਨਿਗਾਹ ਪਾਉਣ ਤੇ ਕਾਇਨਾਤ ਤਰ ਜਾਵੇ। ਇੱਕ ਝਟਕੇ 'ਚ ਇਸ ਧਰਤੀ, ਇਸ ਪਲੈਨਟ ਤੇ ਜਿੰਨੇ ਵਿਅਕਤੀ ਨੇ, ਜਿੰਨੇ ਇਨਸਾਨ ਨੇ, ਜਿੰਨੇ ਜੀਵ ਨੇ, ਜਿੰਨੇ ਜੰਤੂ, ਜਿੰਨੀਆਂ ਯੋਨਾਂ ਨੇ, ਇੱਕ ਗੁਰੂ ਰਾਮਦਾਸ ਦੀ ਮਿਹਰ ਨਾਲ ਤਰ ਜਾਣਗੇ। ਇੱਕ ਉਹਦੀ ਕਿਰਪਾ ਹੋ ਜੇ, ਇੱਕ ਉਹਦੀ ਮਿਹਰ ਦੀ ਦ੍ਰਿਸ਼ਟੀ ਪੈ ਜੇ, ਐਡੀ ਸਮਰੱਥਾ ਦੇ ਮਾਲਕ ਨੇ ਗੁਰੂ ਰਾਮਦਾਸ। ਬਾਣੀ ਕਹਿੰਦੀ ਹੈ। ਐਸੇ ਗੁਰੂ ਰਾਮਦਾਸ ਮਹਾਰਾਜ ਦਾ ਸਾਰੀ ਸੰਗਤ ਨੂੰ ਇੱਕ ਹੋਰ ਡਿਊਟੀ ਹੈ, ਜਿਹੜਾ ਅੰਮ੍ਰਿਤ ਵੇਲੇ ਪੌਣੇ ਘੰਟੇ ਦਾ ਸਾਰਿਆਂ ਨੇ ਜਾਪ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਲੈ ਕੇ ਕਰਨਾ, ਕਿਉਂਕਿ ਪ੍ਰਕਾਸ਼ ਪੁਰਬ ਹੈ ਉਹਨਾਂ ਦਾ। ਤੁਸੀਂ ਸਿਮਰਨ ਕਰਦੇ ਹੋ ਆਪਣਾ ਕਰੋ, ਤੁਸੀਂ ਬਾਣੀ ਪੜ੍ਹਦੇ ਹੋ ਪੜ੍ਹਨੀ ਆ ਉਹ ਵੀ, ਪਰ ਗੁਰੂ ਰਾਮਦਾਸ ਮਹਾਰਾਜ ਨੂੰ ਧੰਨ ਕਹਿਣਾ, ਉਹ ਬੜੇ ਪਿਆਰ ਚ ਕਹਿਣਾ, ਆਪਣਾ ਜਾਣ ਕੇ ਕਹਿਣਾ, ਇਹ ਜਾਣ ਕੇ ਕਹਿਣਾ ਕਿ ਸੁਣ ਰਹੇ ਆ, ਬਸ ਮੇਰੇ ਪਿਆਰ ਚ ਮੈਨੂੰ ਸੁਣਨ ਵਾਲੇ ਮੇਰੇ ਕੋਲੇ ਬੈਠੇ ਆ ਤੇ ਮੰਨ ਜਾਣਗੇ ਅੱਜ। ਇਸ ਭਾਵਨਾ ਨਾਲ ਅੰਦਰੋਂ ਪੁਕਾਰ ਕਰਕੇ ਜਦੋਂ ਬੋਲੋਗੇ ਨਾ ਬੰਬੀਹੇ ਬਣ ਕੇ, ਫਿਰ ਪਲ ਵੀ ਨਹੀਂ ਲਾਉਂਦੇ ਗੁਰੂ ਰਾਮਦਾਸ ਤਾਰਨ ਲੱਗੇ। ਤੇ ਇੱਕ ਗੱਲ ਹੋਰ, ਅੱਜ ਤੱਕ ਸੰਸਾਰ ਵਿੱਚ ਕਿਤੇ ਜ਼ਿਕਰ ਨਹੀਂ ਆਉਂਦਾ ਵੀ ਨਿਰਾਕਾਰ ਪਰਮਾਤਮਾ ਨੇ ਆਪਣਾ ਤਖਤ ਕਿਸੇ ਲਈ ਛੱਡਿਆ ਹੋਵੇ, ਕਿਤੇ ਵੀ ਨਹੀਂ ਆਉਂਦਾ, ਕੋਈ ਜ਼ਿਕਰ ਕਿਸੇ ਕਿਤਾਬ 'ਚ ਨਹੀਂ ਆਉਂਦਾ। ਕਹਿੰਦੇ ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ। ਜਦੋਂ ਗੁਰੂ ਰਾਮਦਾਸ ਮਹਾਰਾਜ ਦੇਵਪੁਰੀ ਸੱਚਖੰਡ ਗਮਨ ਕਰੇ ਗਏ, ਉੱਥੇ ਪਹਿਲੀ ਵਾਰ ਐਸਾ ਹੋਇਆ ਹਰ ਸਿੰਘਾਸਣ ਦੀ ਉਹ ਨਿਰਾਕਾਰ ਵਾਹਿਗੁਰੂ ਨੇ ਆਪਣਾ ਤਖਤ ਛੱਡਤਾ।
ਸ਼੍ਰੀ ਗੁਰੂ ਤਹਿ ਬਿਠਾਇਓ, ਹੱਥ ਪਕੜ ਕਰਕੇ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਉਸ ਤਖਤ ਤੇ ਬਿਠਾਇਆ ਪਰਮਾਤਮਾ ਅਕਾਲ ਪੁਰਖ ਨੇ ਗੁਰੂ ਰਾਮਦਾਸ ਨੂੰ। ਇਹਦੇ ਵਿੱਚ ਨਾ ਸ਼੍ਰੀ ਗੁਰੂ ਨਾਲ ਲੱਗਿਆ, ਜੇ ਤੁਸੀਂ ਵਿਆਕਰਣ ਜਾਣਦੇ ਹੋ ਤਾਂ। ਹਰ ਸਿੰਘਾਸਣ ਦੀ ਉਹ ਕੱਲਾ ਨਹੀਂ ਕਿਹਾ ਵੀ ਗੁਰੂ ਤੈ ਬਿਠਾਇਓ, ਸ਼੍ਰੀ ਗੁਰੂ, ਸ਼੍ਰੀ ਸ਼ਬਦ ਹੋਰ ਵੱਡਾ ਕਹਿੰਦਾ ਗੁਰੂ ਨੂੰ ਕਿ ਵੱਡੇ ਸਤਿਗੁਰੂ ਗੁਰੂ ਰਾਮਦਾਸ ਨੂੰ ਮਹਾਰਾਜ ਜੀਆਂ ਨੂੰ ਤਖਤ ਤੇ ਬਹਾਇਆ। ਰਹੱਸ ਕੀਓ ਸੁਰਦੇਵ ਤੋਹੇ ਜਸ ਜੈ ਜੈ ਜੰਪੈ, ਤੇ ਦੇਵਤਿਆਂ ਨੇ ਹੱਥ ਜੋੜਤੇ ਤੇ ਜਕਾਰੇ ਛੱਡੇ ਸਾਰੇ ਦੇਵਤਿਆਂ ਨੇ ਕਿ ਗੁਰੂ ਰਾਮਦਾਸ ਸਾਡੇ ਤੇ ਵੀ ਮਿਹਰ ਦੀ ਨਿਗਾਹ ਰੱਖਣਾ। ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ, ਸਾਰੇ ਦੈਂਤ ਇੱਕ ਦੂਜੇ ਚ ਵੱਜਣ ਲੱਗ ਗਏ ਭੱਜ ਭੱਜ ਕੇ। ਡਰ ਪੈ ਗਿਆ ਉਹਨਾਂ ਨੂੰ ਕਿ ਗੁਰੂ ਰਾਮਦਾਸ ਮਹਾਰਾਜ ਜੀ ਆ ਗਏ। ਇੱਥੇ ਦੈਂਤ ਕੌਣ ਨੇ? ਦੁੱਖ, ਕਸ਼ਟ, ਕਲੇਸ਼, ਰੋਗ, ਦੁਵਿਧਾਵਾਂ, ਝਗੜੇ। ਕਾਟੇ ਸੋ ਪਾਪ ਤਿਨ ਨਰਹੂ ਕੇ, ਗੁਰੂ ਰਾਮਦਾਸ ਜਿਨ ਪਾਇਓ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਵੇਂ ਕਰੋੜਾਂ ਜਨਮਾਂ ਦੇ ਪਾਪ ਕਰੇ ਹੋਣ ਕਿਸੇ ਨੇ, ਕੋਈ ਚੰਗਾ ਕਰਮ ਨਾ ਕਰਿਆ ਹੋਵੇ, ਰਾਤਾਂ ਵਿਭਚਾਰਤਾ ਚ ਗੁਜ਼ਾਰੀਆਂ ਹੋਵਣ, ਕਿੱਡਾ ਵੀ ਵੱਡਾ ਪਾਪੀ ਤੋਂ ਪਾਪੀ ਤੋਂ ਪਾਪੀ ਤੋਂ ਵੱਡਾ ਵੀ ਮਹਾਪਾਪੀ ਬੰਦਾ ਹੋਵੇ, ਕਾਟੇ ਸੋ ਪਾਪ ਤਿਨ ਨਰਹੂ ਕੇ, ਕਹਿੰਦੇ ਉਹਦੇ ਸਾਰੇ ਪਾਪ ਇੱਕ ਪਲ ਵਿੱਚ ਕੱਟ ਦਿੱਤੇ ਗੁਰੂ ਰਾਮਦਾਸ ਜਿਨ ਪਾਇਓ, ਜਿਹਨੇ ਗੁਰੂ ਰਾਮਦਾਸ ਜੀ ਨੂੰ ਖੁਸ਼ ਕਰ ਲਿਆ। ਤੇ ਅਗਲੀ ਪੰਕਤੀ, ਛਤਰ ਸਿੰਘਾਸਣ ਪਿਰਥਮੀ ਗੁਰੂ ਅਰਜਨ ਕਿਉ ਦੇ ਆਇਓ। ਤੇ ਇਸ ਧਰਤੀ ਤੇ ਜਿਹੜਾ ਤਖਤ ਚੱਲਦਾ ਸੀ ਅਕਾਲ ਪੁਰਖ ਦਾ ਛਤਰ ਚੱਲਦਾ ਸੀ ਪ੍ਰਿਥਮੀ ਦੇ ਉੱਤੇ, ਉਹ ਗੁਰੂ ਅਰਜਨ ਸਾਹਿਬ ਨੂੰ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਸੌਂਪਤਾ। ਆਪ ਉਹ ਸੱਚਖੰਡ ਦੇ ਵਿੱਚ ਗਏ ਤੇ ਉਹਨਾਂ ਨੂੰ ਜਿਹੜਾ ਵਾਹਿਗੁਰੂ ਦਾ ਤਖਤ ਸੀ ਉਹ ਵਾਹਿਗੁਰੂ ਨੇ ਦਿੱਤਾ ਆਪ ਖੜੇ ਹੋ ਕੇ। ਕਿੱਡੀ ਵੱਡੀ ਗੱਲ ਹੈ। ਭਾਵ ਕਿ ਗੁਰੂ ਹੀ ਰੱਬ ਦਾ ਰੂਪ ਹੈ, ਬਸ ਗੁਰੂ ਚੋਂ ਹੀ ਰੱਬ ਹੈ। ਤੁਸੀਂ ਆਪ ਜਦੋਂ ਗੁਰੂ ਨੂੰ ਧੰਨ ਕਹਿਤਾ ਉਹਦੇ ਚ ਵੀ ਆਨੰਦ ਆ, ਉਦੋਂ ਉਹੀ ਪਾਰ ਲਗਾ ਦਿੰਦਾ ਉਹਦਾ ਪ੍ਰੇਮ ਹੀ। ਸੋ ਇਸ ਕਰਕੇ ਬੇਨਤੀ ਹੈ, ਹੁਣ ਆਪਾਂ ਸਮਾਪਤੀ ਵਾਲੇ ਪਾਸੇ ਜਾਵਾਂਗੇ। ਅਰਦਾਸ ਅਸੀਂ ਆਪਣੇ ਅੰਮ੍ਰਿਤ ਵੇਲੇ ਕਰਾਂਗੇ, ਜਦੋਂ ਅੰਮ੍ਰਿਤ ਵੇਲੇ ਗੁਰੂ ਸਾਹਿਬ ਆਏ ਹੋਏ ਨੇ।
ਸਤਿਗੁਰਾਂ ਦੇ ਸਮਕਸ਼ ਖੜ ਕੇ ਹਰ ਰੋਜ਼ ਦੋ ਵਾਰ ਅਰਦਾਸ ਹੁੰਦੀ ਹੈ। ਸੋ ਇਸ ਲਈ ਅਰਦਾਸ ਅਸੀਂ ਉੱਥੇ ਕਰ ਦੇਵਾਂਗੇ ਜਿਨ੍ਹਾਂ ਨੇ ਨਾਮ ਲਿਖਾਏ ਹੈ। ਹਜ਼ੂਰ ਦੀ ਕਿਰਪਾ ਹੈ, ਭਾਗਾਂ ਭਰਿਆ ਕੱਲ ਦਿਨ ਚੜ੍ਹਨਾ ਹੈ। ਮਹਾਰਾਜ ਫੇਰ ਨੌਵੇਂ ਮਹੱਲੇ ਦੀ ਸ਼ਲੋਕ ਦੀ ਸੇਵਾ ਲੈਣ, ਉਮੀਦ ਰਹੇਗੀ ਗੁਰੂ ਰਾਮਦਾਸ ਆਪ ਪੜ੍ਹਾਉਣਗੇ ਆਪਣੀ ਯਾਦ ਵਿੱਚ। ਪੰਜ ਕੁ ਮਿੰਟ ਹਨ, ਅਗਰ ਕੋਈ ਗੁਰਮੁਖ ਪਿਆਰਾ ਕੁਛ ਵੀ ਕਹਿਣਾ ਚਾਹੁੰਦਾ ਤੇ ਆਪ ਕਹਿ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ।
ਵੀਰ ਜੀ, ਪਿਛਲੇ ਦੋ ਤਿੰਨ ਦਿਨਾਂ ਤੋਂ ਮਨ 'ਚ ਮਹਾਰਾਜ ਵੱਲੋਂ ਖਿਆਲ ਆ ਰਿਹਾ ਸੀ ਵੀ ਭਾਈ ਸਾਹਿਬ ਨੂੰ ਬੇਨਤੀ ਕਰਾਂ ਵੀ ਗਿਆਰਾਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਜਦੋਂ ਵੀ ਆਉਂਦੇ ਨਾ, ਮੈਡੀਟੇਸ਼ਨ ਤੋਂ ਬਾਅਦ ਭਾਵੇਂ ਥੋੜਾ ਚਿਰ ਹੀ ਉਹਨਾਂ ਦੇ ਪਿਆਰ ਜਸ ਸਾਰੀ ਸੰਗਤ ਨੂੰ ਸੁਣਾਓ।
ਜੀ। ਜੀ। ਜੀ।
ਤੇ ਕੱਲ ਰਾਤ ਵੀ ਮੈਂ ਮੈਸੇਜ ਲਿਖਦਾ ਲਿਖਦਾ ਲਿਖਿਆ, ਫਿਰ ਹਿੰਮਤ ਨਾ ਪਈ ਤੁਹਾਨੂੰ ਕਰਨ ਦੀ ਵੀ ਕੱਲ ਨੂੰ ਚੌਥੇ ਪਿਤਾ ਜੀ ਦਾ ਪ੍ਰਕਾਸ਼ ਹੈ।
ਜੀ। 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 ਜੀ।
ਮੈਂ ਕਿਹਾ ਤਾਂ ਐਡੀਆਂ ਵੱਡੀਆਂ ਰੂਹਾਂ, ਤੂੰ ਮੈਸੇਜ ਨਾ ਹੀ ਭੇਜ। ਤੇ ਮਹਾਰਾਜ ਨੇ ਮੈਸੇਜ ਤੁਹਾਨੂੰ ਭੇਜਣ ਤੋਂ ਪਹਿਲਾਂ ਹੀ ਮੈਸੇਜ ਤੁਹਾਡੇ ਤੱਕ ਪਹੁੰਚਾ ਦਿੱਤਾ ਮੇਰੇ ਲਈ।
ਜੀ। ਵਾਹਿਗੁਰੂ।
ਸਾਰਾ ਕੁਛ ਜੋ ਮਨ 'ਚ ਖਿਆਲ ਸੀ ਫਿਰ ਨੇ ਸਾਰੇ ਉਹ ਸੁਣਾਏ ਅੱਜ ਚੌਥੇ ਪਾਤਸ਼ਾਹ ਦੇ।
ਵਾਹਿਗੁਰੂ
ਤੇ ਇਸੇ ਤਰ੍ਹਾਂ ਕਿਰਪਾ ਰੱਖੇ, ਆਉਣ ਵਾਲੇ ਦਿਨ, ਆਉਣ ਵਾਲੇ ਸਮੇਂ 'ਚ ਮਹਾਰਾਜ ਤੁਹਾਡੇ ਤੇ ਕਿਰਪਾ ਰੱਖੇ।
ਜੀ।
ਜਦੋਂ ਵੀ ਗੁ- ਪ੍ਰਕਾਸ਼ ਪੁਰਬ ਜਿਹੜੇ ਵੀ ਪਾਤਸ਼ਾਹ ਜੀ ਦਾ ਆਵੇ, ਉਸ ਜਿਵੇਂ ਅੱਜ ਤੁਸੀਂ ਰੰਗ ਲਾਏ, ਇਸੇ ਤਰ੍ਹਾਂ ਹੀ ਸਾਰਿਆਂ ਨੂੰ ਰੰਗ ਦਿਆ ਕਰੋ।
ਜੀ। ਜੀ, ਆਪਾਂ ਨਾ ਮੈਡੀਟੇਸ਼ਨ ਦੇ ਨਾਲ ਇੱਕ ਚੀਜ਼ ਸ਼ੁਰੂ ਕਰਾਂਗੇ ਵੀ ਕੋਈ ਨਾ ਕੋਈ ਇੱਕ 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 ਇਤਿਹਾਸਿਕ ਸਾਖੀ ਪਿਆਰ ਵਾਲੀ ਗੁਰੂ ਦੇ ਕੋਈ ਵੀ ਕਿਸੇ ਵੀ ਜੀਵਨ ਚੋਂ ਆਪਾਂ ਇੱਕ ਨਾਲ ਲੈ ਕੇ ਚੱਲਾਂਗੇ, ਉਹਦੇ ਨਾਲ ਪ੍ਰੇਮਾ ਭਗਤੀ ਹੋਰ ਗੂੜੀ ਹੋ।
ਹਾਂਜੀ ਵੀਰ ਜੀ। ਹਾਂਜੀ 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 ਹਾਂ ਹਾਂਜੀ ਹਾਂਜੀ ਹੁਣ ਜਿਵੇਂ ਤੁਸੀਂ ਪਿਛਲੇ ਦੋ ਇੱਕ ਦੋ ਦਿਨਾਂ ਤੋਂ ਕਰ ਰਹੇ ਨਾ, ਨਾਲੇ ਤੇ ਸ਼ਬਦ ਦਾ ਉਹਦਾ ਪਤਾ ਲੱਗ ਜਾਂਦਾ ਮਹਾਰਾਜ ਦਾ ਵਾਕਿਆ ਚੀਜ਼ ਇੱਥੇ ਲਿਖੀ ਹੈ, ਨਾਲੇ ਉਹਦੇ ਅਰਥ, ਨਾਲੇ ਉਹਦੇ ਨਾਲ ਪਿਆਰ ਪੈਂਦਾ ਵੀ ਸੱਚੀ ਇਹ ਸਾਰਾ ਕੁਛ ਹੀ ਲਿਖਿਆ।
ਹਾਂਜੀ ਹਾਂ।
ਕਈ ਸ਼ਬਦ ਪੜ੍ਹੇ ਨਹੀਂ ਪੜ੍ਹੇ ਤਾਂ ਹੁੰਦੇ, ਪਰ ਉਹ ਅੰਦਰ ਨਾ ਡੂੰਘੇ ਨਹੀਂ ਗਏ ਹੁੰਦੇ, ਪੜ੍ਹ ਕੇ ਆਪਾਂ ਉਵੇਂ ਸਾਡੇ ਵਰਗੇ ਚਲੇ ਜਾਂਦੇ ਹਨਾ।
ਜੀ।
ਜਦੋਂ ਤੁਸੀਂ ਇਸ ਤਰ੍ਹਾਂ ਸਮਝਾਉਂਦੇ ਉਦੋਂ ਲੱਗਦਾ ਉਹ ਸੱਚ ਯਾਰ ਸਾਰਾ ਕੁਛ ਹੀ ਹੈ ਤਾਂ ਮਹਾਰਾਜ ਸਾਨੂੰ ਕਿੰਨਾ ਪਿਆਰ ਕਰਦੇ, ਸਾਨੂੰ ਇੰਨਾ ਕੁਝ ਦੇਖ ਕੇ ਤੇ ਅਸੀਂ ਕਿਉਂ ਇਸ ਚੀਜ਼ ਤੋਂ ਵਾਂਝੇ ਬੈਠੇ ਹੋਏ ਹਾਂ।
ਜੀ। ਜੀ। ਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਬਹੁਤ ਬਹੁਤ ਮਹਾਰਾਜ ਦਾ ਸ਼ੁਕਰਾਨਾ, ਐਡੀ ਛੇਤੀ ਉਹਨੇ ਸਾਡੇ ਰਾਹੀਂ ਸੁਣ ਲਈ ਮੇਰੀ ਵੀ ਦਾਸ।
ਜੀ। ਜੀ ਵਾਹਿਗੁਰੂ ਜੀ।
ਜੀ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ।
ਹਾਂਜੀ
ਮਹਾਰਾਜ, ਤੁਸੀਂ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਨੇ ਇੱਧਰੋਂ ਹੁਕਮ ਬਖਸ਼ਤਾ ਹਨਾ, ਆਪੇ ਸੱਚੇ ਪਾਤਸ਼ਾਹ ਨੇ ਰਹਿਮਤਾਂ ਕੀਤੀਆਂ।
ਹਾਂਜੀ ਹਾਂਜੀ। ਉਹੀ ਨਾ ਵੀ ਉਹ ਉਹ ਤੇ ਇੱਕ ਪਲ 'ਚ ਹੀ ਕਹਿੰਦੇ ਆ ਨਾ, ਜਦੋਂ ਕਿਸੇ ਵੀ ਗੁਰਮੁਖ ਪਿਆਰੇ ਨੂੰ ਆਪਾਂ ਮਿਲਣ ਜਾਂਦੇ ਹਾਂ ਤੇ ਜਦੋਂ ਤੁਹਾਡੇ ਮਨ 'ਚ ਫੁਰਨਾ ਵੀ ਤੇ ਉਹਨੇ ਹੀ ਲਿਆਉਣਾ ਵੀ ਜਾ ਮਿਲਿਆ ਤੂੰ, ਤੇ ਜਦੋਂ ਪੈਰ ਪੁੱਟ ਲਿਆ ਮੈਸੇਜ ਸਹੀ ਤਾਂ ਮੈਸੇਜ ਉੱਥੇ ਪਹੁੰਚ ਜਾਂਦਾ ਕਮਾਈ ਵਾਲੇ ਕੋਲੇ, ਤੇ ਉਹ ਅੱਗੋਂ ਰਾਹ ਤੱਕ ਤੱਕ ਰਹੇ ਹੁੰਦੇ ਸੁਰਤੀ ਨਾਲ ਵੀ ਆ ਆ ਗਿਆ ਮੇਰਾ ਪਿਆਰਾ।
ਜੀ। ਬਿਲਕੁਲ। ਜੀ।
ਤੇ ਮੇਰੇ ਮਨ 'ਚ ਇਹ ਵੀ ਸੀ, ਮੈਂ ਕਿਹਾ ਜੇ ਉਧਰ ਸ਼ਾਮ ਹੋ ਜਾਣੀ ਤੇ ਸਵੇਰ ਦਾ ਵੇਲਾ ਟੱਪ ਜੂਗਾ, ਜਿਹੜਾ ਸਵੇਰ ਦੇ ਵੇਲੇ ਦਾ ਸਵਾਦ ਆ ਉਹ ਤਾਂ ਆਉਣਾ ਨੀ ਗਾ ਫਿਰ।
ਜੀ।
ਮਹਾਰਾਜ ਨੇ ਪਹਿਲਾਂ ਹੀ ਕਰਤਾ ਸਾਰਾ।
ਜੀ। ਜੀ, ਸੱਚੇ ਪਾਤਸ਼ਾਹ ਨੇ ਬੜੀ ਸੋਹਣੀ ਖੇਡ ਰਚਾਈ। ਮਹਾਰਾਜ ਦੀ ਰਹਿਮਤ ਦੇ ਨਾਲ ਇਹ ਕਾਰਜ ਹੋਇਆ, ਬਹੁਤ ਬਹੁਤ ਸ਼ੁਕਰਾਨਾ। ਤੇ ਆਪ ਜੀ ਨੂੰ ਦੇਖੋ ਕਿੰਨਾ ਪ੍ਰੇਮ ਕਰਦੇ ਆ, ਤੁਸੀਂ ਉੱਧਰੋਂ ਫੁਰਨਾ ਕੀਤਾ, ਸੱਚੇ ਪਾਤਸ਼ਾਹ ਨੂੰ ਦੱਸਿਆ, ਇੱਧਰ ਜ਼ੁਬਾਨ ਦੇ ਜਿੰਨੀ ਡਾਇਰੈਕਸ਼ਨ ਸੀਗੀ ਆਪਣੇ ਵੱਲ ਸਤਿਗੁਰਾਂ ਨੇ ਮੋੜ ਕੇ ਬੁਲਾਤੀ ਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਬਹੁਤ ਵੱਡਾ ਹੁਕਮ ਹੈ ਗੁਰੂ ਸਾਹਿਬ ਦਾ, ਬਹੁਤ ਸ਼ੁਕਰਾਨਾ।
ਹਾਂ, ਮੈਂ ਪਰਸੋਂ ਪਰਸੋਂ ਤੇ ਲਿਖਦਾ ਪਿਆ ਸੀ, ਬਸ ਲਿਖਣ ਚ ਵੀ ਹੋਵੇ ਨਾ ਮਹਾਰਾਜ ਨੂੰ ਪਤਾ ਨਹੀਂ ਪਾਉਂਦਾ ਨਹੀਂ, ਤੂੰ ਮੈਸੇਜਾਂ ਨੂੰ ਛੱਡ, ਤੂੰ ਤੇਰਾ ਕੰਮ ਹੋਣਾ ਚਾਹੀਦਾ। ਅਜੇ ਤੱਕ ਮੋਬਾਇਲ 'ਚ ਹੀ ਪਿਆ, ਮੈਂ ਕਿਹਾ ਨਹੀਂ ਭੇਜਣਾ, ਮੈਂ ਕਿਹਾ ਆਪ ਆਪ ਦਾ ਮਨ ਜੇ ਡਰ ਜਾਂਦਾ, ਨਹੀਂ ਕੀ ਤਾਂ ਮਹਾਰਾਜ ਨੇ ਕੋਈ ਕਰ ਨਹੀਂ ਦੇਣਾ ਕੰਮ, ਸੱਚੀ ਕਰਤਾ ਉਹਨਾਂ ਨੇ।
ਜੀ। ਬਿਲਕੁਲ, ਗੁਰੂ ਸਾਹਿਬ ਨੇ ਖੇਡ ਰਚਾਈ, ਬਹੁਤ ਸ਼ੁਕਰਾਨਾ।
ਬਸ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ।
ਬਹੁਤ ਪਿਆਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਦੋਂ ਤੁਸੀਂ ਕਿਹਾ ਨਾ ਕਿ ਵੀ ਅਸੀਂ ਪੌੜੀਆਂ ਤੇ ਚੜ੍ਹ ਰਹੇ ਹਾਂ
ਜੀ।
ਤੇ ਸਾਹਮਣੇ ਦੇਖੋ,
ਜੀ।
ਤੇ ਬਟ ਵੀਰ ਜੀ ਹਜੇ ਤੁਸੀਂ ਪੂਰਾ ਬੋਲੇ ਨਹੀਂ ਸੀ, ਤੇ ਉਸ ਟਾਈਮ ਆਈਬ੍ਰੋ ਤੋਂ ਜਿਵੇਂ ਦੋ ਉਂਗਲਾਂ ਉੱਪਰ ਤੇ ਚੀਰ ਤੋਂ ਦੋ ਉਂਗਲਾਂ ਨੀਚੇ, ਇੱਥੇ ਨਾ ਕੁਛ ਇੱਕ ਡੂੰਘੀ ਠੰਡਕ ਜਿਹੀ ਮਹਿਸੂਸ ਹੋਈ।
ਜੀ।
ਤੇ ਫਿਰ ਜਿਵੇਂ ਇੱਕ ਟੀਵੀ ਦੇ ਉੱਪਰ ਜਿਵੇਂ ਤਸਵੀਰ ਹੁੰਦੀ ਆ, ਇੱਕ ਬਸ ਦੋ ਕੁ ਸੈਕਿੰਡ ਦੀ ਝਲਕ ਪਈ ਕਿ ਜਿਵੇਂ ਕੋਈ ਗੁਰੂ ਸਾਹਿਬ ਆਇਆ, ਵੀ ਜਿਵੇਂ ਹਜ਼ੂਰ ਸਾਹਿਬ 'ਚ ਪੁਰਾਣੀਆਂ ਫੋਟੋ ਲੱਗੀਆਂ ਹੋਈਆਂ ਤਾਂ ਤੇ ਜਿਵੇਂ ਗੋਡੇ ਮੂਧੇ ਮਾਰ ਕੇ ਜਿਵੇਂ ਉਹ ਉਵੇਂ ਆਸਣ 'ਚ ਬੈਠੇ ਆ ਤੇ ਕਿਸੇ ਤਖਤ ਦੇ ਉੱਪਰ ਬੈਠੇ ਆ, ਬਟ ਹਾਈਟ ਦੇ ਵਿੱਚ ਬੈਠੇ ਹੋਏ ਉਹ ਐਂ ਲੱਗਦੇ ਕਿ ਉਹਨਾਂ ਦਾ ਕੱਦ ਕਾਫੀ ਹੋਊਗਾ, ਸੱਤ ਫੁੱਟ ਦੇ ਕਰੀਬ।
ਜੀ। ਜੀ। ਹੂੰ, ਹੂੰ। ਜੀ।
ਬਹੁਤ ਪਤਲਾ ਚਿਹਰਾ ਤੇ ਕਾਲੀ ਦਾੜ੍ਹੀ, ਤੇ ਜਿਵੇਂ ਵੀਰ ਜੀ ਉਵੇਂ ਜਿਵੇਂ ਹਜ਼ੂਰ ਸਾਹਿਬ ਅਹ, ਕਿ ਮੈਂ ਹੁਣ ਬਿਆਨ ਨਹੀਂ ਕਰ ਸਕਦੀ ਜੀ ਕਿ ਉਹ ਕਿੰਨਾ ਮੀਨਸ ਕਿ ਇੰਨੀ ਲਾਲੀ ਸੀ ਚਿਹਰੇ ਤੇ, ਤੇ ਇੰਨੀਆਂ ਲੰਬੀਆਂ ਤੇ ਸੋਹਣੀਆਂ ਅੱਖਾਂ ਸੀ ਉਹਨਾਂ ਦੀਆਂ, ਤੇ ਵੀਰ ਜੀ ਉਹ ਚੀਜ਼ ਜਦੋਂ ਤੁਸੀਂ ਬੋਲੀ ਨਾ ਵੀ ਸਾਹਮਣੇ ਦੇਖੋ ਤਖਤ ਤੇ ਵਾਹਿਗੁਰੂ ਬੈਠੇ ਆ ਹਨਾ, ਕਿ ਜਿਵੇਂ ਉਹ ਵਰਡ ਬੋਲੀ, ਉਸ ਤੋਂ ਪਹਿਲਾਂ ਉਹ ਦਰਸ਼ਨ ਹੋ ਗਏ ਸੀ ਮੈਨੂੰ।
ਹੂੰ। ਜੀ। ਜੀ। ਜੀ, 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 ਜੀ। ਸੁਰਤ ਪਹਿਲਾਂ ਹੀ ਚਲੀ ਗਈ ਸੀ ਸ਼ਬਦ ਕਹਿਣ ਤੋਂ ਪਹਿਲਾਂ।
ਤੇ ਵੀਰ ਜੀ ਫਿਰ ਉਹ ਜਿਹੜੀ ਮੱਥੇ ਦੇ ਵਿਚਾਲ ਦੀ ਜਗ੍ਹਾ ਸੀ ਉਹ ਇੰਨੀ ਠੰਡੀ ਸੀ ਕਿ ਮੈਂ ਵੀ ਮੈਨੂੰ ਪਤਾ ਨਹੀਂ ਸੀ ਵੀ ਉਹ ਠੰਡਕ ਹੈ ਜਾਂ ਵਾਈਬ੍ਰੇਸ਼ਨ ਹੈ ਜਾਂ ਕੀ ਚੀਜ਼ ਹੈ ਹਨਾ।
ਜੀ। ਹੂੰ, ਹੂੰ, ਹੂੰ।
ਤੇ ਉਸ ਤੋਂ ਬਾਅਦ ਵੀਰ ਜੀ ਜਿਵੇਂ ਮੈਨੂੰ ਪਤਾ ਨਹੀਂ ਲੱਗਿਆ ਕਿ ਜਿਵੇਂ ਮੇਰਾ ਸਿਰ ਟੇਢਾ ਸੀ, ਬਟ ਮੇਰਾ ਸਰੀਰ ਇੰਨਾ ਭਾਰਾ ਹੋ ਗਿਆ ਤੇ ਮੇਰਾ ਸਿਰ ਆਪਣੇ ਆਪ ਕੇਸਕੀ ਦੇ ਵਿੱਚੋਂ ਹਿਲਦਾ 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 ਹਲਕੇ ਹਲਕੇ ਸਿੱਧਾ ਹੋ ਗਿਆ ਬਿਲਕੁਲ।
ਜੀ।
ਤੇ ਮੈਂ ਮਤਲਬ ਕਿ ਮਹਿਸੂਸ ਕਰ ਰਹੀ ਸੀ ਕਿ ਵੀ ਮੇਰਾ ਸਿਰ ਘੁਮਾ ਕੌਣ ਰਿਹਾ।
ਹੂੰ।
ਤਾਂ ਪੂਰੀ ਤਰ੍ਹਾਂ ਜਿਵੇਂ ਮੇਰੀ ਸੁਰਤ ਵੀ ਨਹੀਂ ਲੱਗੀ ਵੀਰ ਜੀ, ਕਿ ਜਿਵੇਂ ਵੀ ਤੁਸੀਂ ਕਹਿੰਦੇ ਹੋ ਕਿ ਇੱਥੇ ਧਿਆਨ ਲਾਓ ਹਨਾ ਜਾਂ ਇਵੇਂ।
ਨਹੀਂ, ਇੱਕ ਛੇ ਜੇ ਇਹਦੀ ਇਹ ਨਾ।
ਬਟ ਇੰਨਾ ਮਨਮੋਹਕ ਤੇ ਇੰਨਾ ਜ਼ਿਆਦਾ ਉਹ ਸੀ ਦੋ ਸੈਕਿੰਡ ਦਾ ਹੀ ਕਿ ਮੈਂ ਪੂਰਾ ਵੇਖ ਨਹੀਂ ਪਾਈ ਉਹ ਸਭ ਕੁਛ। ਵੀਰ ਜੀ ਤੁਹਾਡੀ ਆਵਾਜ਼ ਨਹੀਂ ਆ ਰਹੀ।
ਵਾਹਿਗੁਰੂ ਜੀ, ਆ ਰਹੀ ਆਵਾਜ਼?
ਨਹੀਂ ਜੀ।
ਵਾਹਿਗੁਰੂ।
ਹਾਂਜੀ, ਹੁਣ ਆਈ ਹੈ ਵੀਰ ਜੀ।
ਹਾਂਜੀ ਹਾਂਜੀ, ਹੁਣ ਆ ਗਈ।
ਜੀ, ਜੀ, ਜੀ। ਜਿਹੜਾ ਇਹ ਆਤਮਾ ਹੈ, ਇਹ ਅਨੰਤ ਜਨਮਾਂ ਤੋਂ ਇੱਕ ਛਿਨ ਵਾਸਤੇ ਅਰਦਾਸ ਕਰ ਰਹੀ ਹੈ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀਓ। ਪਤਾ ਨਹੀਂ ਕਦੋਂ ਤੋਂ ਕਹਿ ਰਹੀ ਹੈ ਕਿ ਜ਼ਿਆਦਾ ਨਹੀਂ, ਇੱਕ ਝਲਕ ਦੇ ਦੇ ਬਸ ਮੈਨੂੰ, ਮੇਰਾ ਭਰੋਸਾ ਬੱਝ ਜੇ, ਮੇਰੇ ਭਰਮ ਠਹਿਰ ਜਾਣ, ਮੈਨੂੰ ਯਕੀਨ ਆ ਜਾਵੇ, ਮੈਨੂੰ ਤੇਰੇ ਮਾਰਗ ਤੇ ਨਿਗਾਹ ਟਿਕ ਜੇ, ਮੈਨੂੰ ਇੱਕ ਛਿਨ ਦੇ ਦੇ। ਇਹ ਮੰਗ ਰਹੀ ਹੈ ਛਿਨ। ਮਹਾਰਾਜ ਨੇ ਉਹ ਛਿਨ ਤੁਹਾਨੂੰ ਦਿੱਤਾ, ਤੁਹਾਨੂੰ ਉਹ ਸੋਹਣਾ ਸੁਹਾਵਣਾ ਗੋਲਡਨ ਪਲ ਕਹਿ ਲਓ, ਉਹ ਸੈਕਿੰਡ ਦਿੱਤਾ ਜਿਹਦੇ ਵਿੱਚ ਸੱਚੇ ਪਾਤਸ਼ਾਹ ਨੇ ਆਪਣੇ ਦੀਦਾਰ ਕਰਾਏ। ਤੁਹਾਡੀ ਇਹ ਮੰਗ ਪੂਰੀ ਕੀਤੀ ਆਤਮਾ ਦੀ ਕਿ ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀਓ।
ਸ਼ੁਕਰਾਨਾ।
ਉਹਨੇ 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 ਤੁਹਾਨੂੰ ਦਿਖਾਇਆ ਕਿ ਆਹ ਦੇਖ ਹੈਗਾ ਆ ਮੈਂ, ਹਨਾ, ਤੂੰ ਇਸ ਤਰ੍ਹਾਂ ਦੇ ਨਾਲ ਸੁਰਤ ਮੈਨੂੰ ਪ੍ਰਾਪਤ ਕਰ ਸਕਦੀ ਹੈ। ਔਰ ਇਹ ਵੱਡਿਆਂ ਭਾਗਾਂ ਨਾਲ ਮਿਲਦਾ।
ਕੋਟਨ
ਵੱਡੇ ਵੱਡੇ ਸਮਾਧੀਆਂ ਲਾਉਣ ਵਾਲੇ ਥੱਕ ਪਿੱਛੇ ਮੁੜ ਗਏ ਸੀ, ਇੱਕ ਛਿਨ ਨਾ ਮਿਲੀ, ਪਰ ਤੁਹਾਨੂੰ ਮਾਲਕ ਨੇ ਦਿੱਤੀ ਹੈ, ਪਰ ਉਹਦੀ ਰਹਿਮਤ ਨਾਲ।
ਕੋਟਨ ਕੋਟ ਤੁਹਾਡਾ ਵੀ ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਇਸ ਪਲ ਤੱਕ ਲੈ ਕੇ ਆਂਦਾ ਵੀਰ ਜੀ।
ਜੀ, ਸ਼ੁਕਰਾਨਾ।
ਪਰ ਇੰਨਾ ਜ਼ਿਆਦਾ ਠੰਡਕ ਤੇ ਇੰਨੀ ਜ਼ਿਆਦਾ ਵੀਰ ਜੀ ਉਹ ਵੀ ਉਹ ਪਲ ਮੈਂ ਮਹਿਸੂਸ ਕਰਦੀ ਹਾਂ ਤੇ ਮੈਂ ਕਹਿੰਦੀ ਹਾਂ ਕਿ ਕੋਈ ਉਹਨੂੰ ਮਹਿਸੂਸ ਕਰੇ ਤਾਂ ਮੈਂ ਦੱਸਾਂ ਵੀ ਹਾਂ ਇਹ ਉਹੀ ਸੀ।
ਜੀ।
ਪਰ ਵੀਰ ਜੀ ਅੱਜ ਸਵੇਰ ਦੀ ਮੈਂ ਇੰਨੀ ਕਲਪਨਾ 'ਚ ਸੀ, ਮੈਂ ਸੋਚ ਨਹੀਂ ਸਕਦੀ ਵੀ ਵਾਹਿਗੁਰੂ ਵੀ ਬਸ ਪਰੇ ਹੈ ਜੀ ਸਭ ਕੁਝ।
ਜੀ।
ਤੇ ਵੀਰ ਜੀ ਹੁਣ ਮੈਨੂੰ ਇੱਕ ਫੁਰਨਾ ਆਇਆ, ਹਰ ਤਨ ਬਿਨ ਚਿੰਤ ਵਿਸਾਰੀ, ਹਰ ਤਨ ਲਾਇ ਧੋਖਾ।
ਜੀ। ਵਾਹਿਗੁਰੂ।
ਕੋਟਨ ਕੋਟ ਸ਼ੁਕਰਾਨਾ ਵੀਰ ਜੀ ਇਸ ਪਲ ਦੇ ਲਈ, ਕੋਟਨ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਸ ਸਾ।